ਇਸ ਗੱਲ ਦੀ ਉਹ ਕਰਦਾ ਜੀ ਵੀ ਮੈਨੂੰ ਕੋਈ ਖੋਫ ਨਹੀਂ ਕੋਈ ਡਰ ਨਹੀਂ ਵੀ ਜਿਹੜਾ ਇਹਨਾਂ ਨੇ ਝੂਠਾ ਮੇਰੇ ਤੇ ਬਿਲਕੁਲ ਬਿਲਕੁਲ ਝੂਠਾ ਇਹਨਾਂ ਨੇ ਪਰਚਾ ਦਿੱਤਾ ਮੇਰੀ ਕੋਈ ਇਨਵੋਲਵਮੈਂਟ ਕਿਸੇ ਗੱਲ ਦੀ ਸੀ ਨਹੀਂ ਮੈਨੂੰ ਨਾ ਉਹ ਬੰਦਾ ਕੋਈ ਜਾਣਦਾ ਸੀ ਨਾ ਮੇਰੀ ਕਦੇ ਕੋਈ ਗੱਲ ਗੱਲ ਹੋਈ ਤੇ ਕੋਈ ਇਹ ਕਹਿੰਦੇ ਆ ਵੀ WhatsApp ਕਾਲ ਆਈ ਮੈਨੂੰ ਮੈਨੂੰ ਕੋਈ ਨਹੀਂ ਪਤਾ ਵੀ ਮੈਨੂੰ WhatsApp ਕਾਲ ਆਈ ਹੈ ਕਿਉਂਕਿ ਮੈਂ ਚਾਹੇ ਰਾਤ ਨੂੰ 11 ਵਜੇ ਕਿਸੇ ਦਾ ਫੋਨ ਆਇਆ ਚਾਹੇ 2 ਵਜੇ ਆਏ ਮੈਂ ਫੋਨ ਚੱਕਦਾ ਕਿ ਸਾਡੇ ਵਰਕਰਾਂ ਦੇ ਫੋਨ ਲੁਧਿਆਣੇ ਤੋਂ ਵੀ ਕਿਤੋਂ ਵੀ ਮੇਰੇ ਕੋਲ ਰਾਤ ਨੂੰ ਆਉਂਦੇ ਆਂ ਕਈ ਵਾਰੀ ਮਜਬੂਰੀ 'ਚ ਕੋਈ ਬੰਦਾ ਹੁੰਦਾ ਤੇ ਮੈਨੂੰ ਬਿਲਕੁਲ ਇੱਕ ਦਿਨ ਇਹਨਾਂ ਨੇ ਉਹ ਉਹ ਪੂਰਾ ਇਹਨਾਂ ਨੇ ਪੂਰਾ ਤੰਗ ਕਰਕੇ ਰੱਖਿਆ ਜਿਸ ਦਿਨ ਪਰ ਅਸੀਂ ਸਾਡੀ ਪਾਰਟੀ ਅਸੀਂ ਘਬਰਾਉਣ ਵਾਲੇ ਲੋਕ ਨਹੀਂ ਹੈਗੇ ਬੜਾ ਅੱਤਵਾਦ ਵੀ ਛੇਲਿਆ ਬਿੱਟੂ ਜੀ ਮੇਰੇ ਵੱਡੇ ਭਰਾ ਹੈਗੇ ਆ ਤੇ ਜਿੱਥੇ ਵੀ ਜੋ ਸਾਨੂੰ ਡਾਇਰੈਕਸ਼ਨ ਆ ਪਾਰਟੀ ਦੇਗੀ ਅਸੀਂ ਹੁਣ ਇਹਨਾਂ ਦੇ ਖਿਲਾਫ ਹੋਰ ਤਕੜੇ ਹੋ ਕੇ ਲੜਾ ਜੈ ਜਤਿ ਜਿੰਦਾਬਾਦ ਜੈ ਜਤਿ ਜਿੰਦਾਬਾਦ ਸ੍ਰੀ ਪਰਵਾਰ ਦੀ ਸੇਵਾ ਵਿੱਚ ਸलाम ਦਿਾਂਗੇ ਕੋਕ ਕੇ ਜਿਸ ਨੇ ਤੁਹਾਡੇ ਤੇ ਇਲਜ਼ਾਮ ਲਾਇਆ ਕਿ ਤੁਸੀਂ ਉਹਨੂੰ ਪਹਿਲਾਂ ਜਾਣਦੇ ਹੋ ਬੰਦੇ ਨੂੰ ਬਿਲਕੁਲ ਮੈਨੂੰ ਕੋਈ ਉਹ ਕੋਈ ਜਾਣਕਾਰੀ ਨਹੀਂ ਹੈ ਵੀ ਉਹ ਕੌਣ ਬੰਦਾ ਹੈ ਔਨ ਕਿਵੇਂ ਉਹਦਾ ਫੋਨ ਆਇਆ ਮੈਨੂੰ ਕੋਈ ਜਾਣਕਾਰੀ ਨਹੀਂ ਹੈ ਮੈਂ ਇਸ ਗੱਲ ਦੀ ਉਹ ਕਰਦਾ ਜੀ ਵੀ ਮੈਨੂੰ ਕੋਈ ਖੌਫ ਨਹੀਂ ਕੋਈ ਡਰ ਨਹੀਂ ਵੀ ਜਿਹੜਾ ਇਹਨਾਂ ਨੇ ਝੂਠਾ ਮੇਰੇ ਤੇ ਬਿਲਕੁਲ ਬਿਲਕੁਲ ਝੂਠਾ ਇਹਨਾਂ ਨੇ ਪਰਚਾ ਦਿੱਤਾ ਮੇਰੀ ਕੋਈ ਇਨਵੋਲਵਮੈਂਟ ਕਿਸੇ ਗੱਲ ਦੀ ਸੀ ਨਹੀਂ ਮੈਨੂੰ ਨਾ ਉਹ ਬੰਦਾ ਕੋਈ ਜਾਣਦਾ ਸੀ ਨਾ ਮੇਰੀ ਕਦੇ ਕੋਈ ਗੱਲ ਗੱਲ ਹੋਈ ਤੇ ਕੋਈ ਇਹ ਕਹਿੰਦੇ ਆ ਵੀ WhatsApp ਕਾਲ ਆਈ ਮੈਨੂੰ ਮੈਨੂੰ ਕੋਈ ਨਹੀਂ ਪਤਾ ਵੀ ਮੈਨੂੰ WhatsApp ਕਾਲ ਆਈ ਹੈ ਕਿਉਂਕਿ ਮੈਂ ਚਾਹੇ ਰਾਤ ਨੂੰ 11 ਵਜੇ ਕਿਸੇ ਦਾ ਫੋਨ ਆਇਆ ਚਾਹੇ 2 ਵਜੇ ਆਏ ਮੈਂ ਫੋਨ ਚੱਕਦਾ ਕਿਉਂਕਿ ਸਾਡੇ ਵਰਕਰਾਂ ਦੇ ਫੋਨ ਲੁਧਿਆਣੇ ਤੋਂ ਵੀ ਕਿਤੋਂ ਵੀ ਮੇਰੇ ਕੋਲ ਰਾਤ ਨੂੰ ਆਉਂਦੇ ਆਂ ਕਈ ਵਾਰੀ ਮਜਬੂਰੀ 'ਚ ਕੋਈ ਬੰਦਾ ਹੁੰਦਾ ਤੇ ਮੈਨੂੰ ਬਿਲਕੁਲ ਇੱਕ ਦਿਨ ਇਹਨਾਂ ਨੇ ਉਹ ਉਹ ਪੂਰਾ ਇਹਨਾਂ ਨੇ ਪੂਰਾ ਤੰਗ ਕਰਕੇ ਰੱਖਿਆ ਜਿਸ ਦਿਨ ਪਰ ਅਸੀਂ ਸਾਡੀ ਪਾਰਟੀ ਅਸੀਂ ਘਬਰਾਉਣ ਵਾਲੇ ਲੋਕ ਨਹੀਂ ਹੈਗੇ ਬੜਾ ਅੱਤਵਾਦ ਵੀ ਛੇਲਿਆ ਬਿੱਟੂ ਜੀ ਮੇਰੇ ਵੱਡੇ ਭਰਾ ਹੈਗੇ ਆ ਤੇ ਜਿੱਥੇ ਵੀ ਜੋ ਸਾਨੂੰ ਡਾਇਰੈਕਸ਼ਨ ਆ ਪਾਰਟੀ ਦੇਗੀ ਅਸੀਂ ਹੁਣ ਇਹਨਾਂ ਦੇ ਖਿਲਾਫ ਹੋਰ ਤਕੜੇ ਹੋ ਕੇ ਲੜਾਂ ਜੈ ਸ਼ਤਰੀ ਜਿੰਦਾਬਾਦ ਜੈ ਸ਼ਤਰੀ ਜਿੰਦਾਬਾਦ ਸ੍ਰੀ ਪਰਵਾਰ ਦੀ ਸੇਵਾ ਵਿੱਚ ਆਰਾਮ ਦਿਹਾੜ ਕੇ ਤੁਹਾਡੇ ਤੇ ਇਲਜ਼ਾਮ ਲਾਇਆ ਕਿ ਤੁਸੀਂ ਉਹਨੂੰ ਪਹਿਲਾਂ ਜਾਣਦੇ ਹੋ ਬੰਦੇ ਨੂੰ ਬਿਲਕੁਲ ਮੈਨੂੰ ਕੋਈ ਉਹ ਕੋਈ ਜਾਣਕਾਰੀ ਨਹੀਂ ਲਿਆ ਵੀ ਉਹ ਕੌਣ ਬੰਦਾ ਹੈ ਕੌਣ ਕਿਵੇਂ ਉਹਦਾ ਫੋਨ ਆਇਆ ਮੈਨੂੰ ਕੋਈ ਜਾਣਕਾਰੀ ਨਹੀਂ ਮੈਂ ਇਸ ਗੱਲ ਦੀ ਉਹ ਕਰਦਾ ਜੀ ਵੀ ਮੈਨੂੰ ਕੋਈ ਖੌਫ ਨਹੀਂ ਕੋਈ ਡਰ ਨਹੀਂ ਵੀ ਜਿਹੜਾ ਇਹਨਾਂ ਨੇ ਝੂਠਾ ਮੇਰੇ ਤੇ ਬਿਲਕੁਲ ਬਿਲਕੁਲ ਝੂਠਾ ਇਹਨਾਂ ਨੇ ਪਰਚਾ ਦਿੱਤਾ ਮੇਰੀ ਕੋਈ ਇਨਵੋਲਵਮੈਂਟ ਕਿਸੇ ਗੱਲ ਦੀ ਸੀ ਨਹੀਂ ਮੈਨੂੰ ਨਾ ਉਹ ਬੰਦਾ ਕੋਈ ਜਾਂਦਾ ਸੀ ਨਾ ਮੇਰੀ ਕਦੇ ਕੋਈ ਗੱਲ ਗੱਲ ਹੋਈ ਤੇ ਕੋਈ ਇਹ ਕਹਿੰਦੇ ਆ ਵੀ WhatsApp ਕਾਲ ਆਈ ਮੈਨੂੰ ਮੈਨੂੰ ਕੋਈ ਨਹੀਂ ਪਤਾ ਵੀ ਮੈਨੂੰ WhatsApp ਕਾਲ ਆਈ ਹੈ ਕਿਉਂਕਿ ਮੈਂ ਚਾਹੇ ਰਾਤ ਨੂੰ 11 ਵਜੇ ਕਿਸੇ ਦਾ ਫੋਨ ਆਇਆ ਚਾਹੇ 2 ਵਜੇ ਆਏ ਮੈਂ ਫੋਨ ਚੱਕਦਾ ਕਿਉਂਕਿ ਸਾਡੇ ਵਰਕਰਾਂ ਦੇ ਫੋਨ ਲੁਧਿਆਣੇ ਤੋਂ ਵੀ ਕਿਤੋਂ ਵੀ ਮੇਰੇ ਕੋਲ ਰਾਤ ਨੂੰ ਆਉਂਦੇ ਆਂ ਕਈ ਵਾਰੀ ਮਜਬੂਰੀ 'ਚ ਕੋਈ ਬੰਦਾ ਹੁੰਦਾ ਤੇ ਮੈਨੂੰ ਬਿਲਕੁਲ ਇੱਕ ਦਿਨ ਇਹਨਾਂ ਨੇ ਉਹ ਉਹ ਪੂਰਾ ਇਹਨਾਂ ਨੇ ਪੂਰਾ ਤੰਗ ਕਰਕੇ ਰੱਖਿਆ ਜਿਸ ਦਿਨ ਪਰ ਅਸੀਂ ਸਾਡੀ ਪਾਰਟੀ ਅਸੀਂ ਘਬਰਾਉਣ ਵਾਲੇ ਲੋਕ ਨਹੀਂ ਹੈਗੇ ਬੜਾ ਅੱਤਵਾਦੀ ਵੀ ਚੇਲਿਆ ਬਿੱਟੂ ਜੀ ਮੇਰੇ ਵੱਡੇ ਭਰਾ ਹੈਗੇ ਆ ਤੇ ਜਿੱਥੇ ਵੀ ਜੋ ਸਾਨੂੰ ਡਾਇਰੈਕਸ਼ਨ ਆ ਪਾਰਟੀ ਦੇਗੀ ਅਸੀਂ ਹੁਣ ਇਹਨਾਂ ਦੇ ਖਿਲਾਫ ਹੋਰ ਤਕੜੇ ਹੋ ਕੇ ਲੜਾਂ ਜੈ ਸ਼ਤਰੀ ਜਿੰਦਾਬਾਦ ਜੈ ਸ਼ਤਰੀ ਜਿੰਦਾਬਾਦ ਸਤਰੀ ਪਰਿਵਾਰ ਦੀ ਸੇਵਾ ਕਰਾਂਗੇ ਟੋਕੇ ਜਿਸ ਨੇ ਤੁਹਾਡੇ ਤੇ ਇਲਜ਼ਾਮ ਲਾਇਆ ਕਿ ਤੁਸੀਂ ਇਹਨੂੰ ਪਹਿਲਾਂ ਜਾਣਦੇ ਹੋ ਬੰਦੇ ਨੂੰ ਬਿਲਕੁਲ ਮੈਨੂੰ ਕੋਈ ਹੋਰ ਕੋਈ ਜਾਣਕਾਰੀ ਨਹੀਂ ਹੈ ਵੀ ਉਹ ਕੌਣ ਬੰਦਾ ਹੈ ਕੌਣ ਕਿਵੇਂ ਉਹਦਾ ਫੋਨ ਆਇਆ ਮੈਨੂੰ ਕੋਈ ਜਾਣਕਾਰੀ ਨਹੀਂ